ਨਹੀਂ ਟਲਦੇ ਦੋਸਤੋ, ਪੰਜਾਬੀ ਨਹੀਂ ਟਲਦੇ ਵਿਦੇਸ਼ਾਂ ਦੇ ਵਿੱਚ ਵੀ। ਆਹ ਦੇਖ ਲਓ ਪੰਜਾਬੀ ਕੁੜੀ ਨੂੰ ਕਿਵੇਂ ਪੁਲਿਸ ਵਾਲੇ ਘੜੀਸ ਕੇ ਲਿਜਾ ਰਹੇ ਹਨ ਤੇ ਨਾਲ ਹੀ ਉਸ ਦਾ ਬੇਟਾ ਜੋ ਕਿ ਆਪਣੀ ਮਾਤਾ ਦੇ ਵੱਲ ਭੱਜਦਾ ਹੈ, ਜਿੱਥੇ ਕਿ ਦੋਸਤੋ ਪੁਲਿਸ ਵਾਲਾ ਇੱਕ ਮੁਲਾਜ਼ਮ ਉਸ ਦੇ ਬੇਟੇ ਨੂੰ ਇੱਕ ਸਾਈਡ ਤੇ ਲਿਜਾਂਦਾ ਹੈ ਤੇ ਦੂਜੇ ਪਾਸੇ ਕੁੜੀ ਨੂੰ ਪੁਲਿਸ ਵਾਲੇ ਖਿੱਚ ਕੇ ਲੈ ਜਾਂਦੇ ਹਨ। ਜਿੱਥੇ ਕਿ ਦੋਸਤੋ ਇਹ ਵੀਡੀਓ ਇੰਗਲੈਂਡ ਦੀ ਜੋ ਕਿ ਸੋਸ਼ਲ ਮੀਡੀਆ ਉੱਤੇ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਜਿਵੇਂ ਕਿ ਦੋਸਤੋ ਦੇਖਿਆ ਜਾਵੇ ਕਿ ਪੰਜਾਬ ਦੇ ਵਿੱਚ ਨਿੱਕੇ ਨਿੱਕੇ ਕਾਨੂੰਨਾਂ ਦੀਆਂ ਲੋਕ ਬੇਹੱਦ ਧੱਜੀਆਂ ਉਡਾਉਂਦੇ ਹਨ, ਪਰ ਜੋ ਵਿਦੇਸ਼ਾਂ ਦੇ ਵਿੱਚ ਜਾ ਕੇ ਇਹੋ ਜਿਹੀਆਂ ਹਰਕਤਾਂ ਕਰਦੇ ਹਨ ਤਾਂ ਫਿਰ ਵਿਦੇਸ਼ਾਂ ਦੀਆਂ ਸਰਕਾਰਾਂ ਸਜ਼ਾ ਤਾਂ ਜ਼ਰੂਰ ਦਿੰਦੀਆਂ ਹਨ। ਜਿੱਥੇ ਕਿ ਦੋਸਤੋ ਇਹ ਕੁੜੀ ਪੰਜਾਬ ਦੀ, ਜਿਸ ਨੇ ਕੋਈ ਨਿੱਕੀ ਮੋਟੀ ਗਲਤੀ ਜਾਂ ਕੋਈ ਅਣਗਹਿਲੀ ਦੇ ਨਾਲ ਕੋਈ ਘਟਨਾ ਵਾਪਰ ਗਈ ਹੋਵੇਗੀ, ਜਿੱਥੇ ਕਿ ਦੋਸਤੋ ਇਸ ਨੂੰ ਪੁਲਿਸ ਵੱਲੋਂ ਆਪਣੀ ਰਿਆਸਤ ਦੇ ਵਿੱਚ ਲਿਆ ਗਿਆ। ਜਿੱਥੇ ਕਿ ਦੇਖਿਆ ਜਾਵੇ ਕਿ ਪੰਜਾਬ ਦਾ ਭਵਿੱਖ ਵਿਦੇਸ਼ਾਂ ਦੇ ਵਿੱਚ ਜਾ ਵਸਿਆ, ਪਰ ਵਿਦੇਸ਼ਾਂ ਦੇ ਵਿੱਚ ਵੀ ਆਪਣੀਆਂ ਨਿੱਕੀ ਨਿੱਕੀ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਜਿੱਥੇ ਕਿ ਦੋਸਤੋ ਪੰਜਾਬੀਆਂ ਨੂੰ ਜੇਲ੍ਹਾਂ ਦੇ ਵਿੱਚ ਜਾਣ ਦੇ ਲਈ ਬੇਹੱਦ ਹੋਣਾ ਪੈ ਰਿਹਾ ਮਜਬੂਰ। ਕੀ ਦੋਸਤੋ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ ਜਾਂ ਨਹੀਂ, ਆਪਣੀ ਰਾਏ ਜ਼ਰੂਰ ਦਿਓ।